ਸਦਨ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤਾ ਬਿਆਨ ਵੀ ਉਹ ਜਲਦੀ ਜਲੰਧਰ ਕੈਂਟ ਹਲਕੇ ਵਿੱਚ ਹੋ ਰਹੀ ਨਜਾਇਜ਼ ਮਾਈਨਿੰਗ ਨੂੰ ਦੇਖਣ ਖੁਦ ਆਉਣਗੇ। ਸੋ ਉਹਨਾਂ ਦੀ ਜਲਦੀ ਜਲੰਧਰ ਹਲਕੇ ਵਿੱਚ ਵਿਜ਼ਿਟ ਹੋ ਰਹੀ ਆ ਨਜਾਇਜ਼ ਮਾਈਨਿੰਗ ਉੱਤੇ। ਉਹ ਜਿਹੜੇ ਅਧਿਕਾਰੀ ਹੋਏ ਜਾਂ ਜਿਹੜੇ ਜ਼ਿੰਮੇਵਾਰ ਬੰਦੇ ਹੋਏ, ਕਹਿੰਦੇ ਅਸੀਂ ਤੁਰੰਤ ਉੱਥੇ ਅ, ਕਾਰਵਾਈ ਕਰਾਂਗੇ ਉਹਨਾਂ ਤੇ। ਸੋ ਅੱਗੇ ਦੇਖੋ ਵੀਡੀਓ, ਅੱਜ ਇਕੱਠ ਹੋਇਆ ਸੀਗਾ ਅ, ਕਿਸਾਨ ਯੂਨੀਅਨਾਂ ਦਾ, ਤੇ ਆਜੋ ਤੁਹਾਨੂੰ ਦਿਖਾਲਦੇ ਹਾਂ ਵੀਡੀਓ।
ਜ਼ਮੀਨਾਂ ਉਹ ਬਰਬਾਦ ਹੋ ਗਈਆਂ, ਸੈਂਕੜੇ ਏਕੜ ਜ਼ਮੀਨ ਬਰਬਾਦ ਹੋ ਗਈ ਹੈ। ਜਿਹੜਾ ਵੱਡੀ ਵੇਈਂ ਇਸ ਦੁਆਬੇ ਚੋਂ ਲੰਘਦੀ ਹੈ, ਉਹਦੇ ਕੰਢੇ ਕੱਟ ਲਏ ਗਏ ਆ। ਜਿੱਦਣ ਕਿਤੇ ਪ੍ਰਮਾਤਮਾ ਪਹਾੜਾਂ ਦਾ ਜਿੰਨਾ ਪਾਣੀ ਉਹ ਆਪ- ਆਪ ਮੁਹਾਰੇ ਹੋ ਕੇ ਇਹ ਸਿੱਧਾ ਜ਼ਮੀਨਾਂ ਦੇ ਵਿੱਚ ਰਸਤਾ ਬਣਾਏਗਾ, ਜਿਹੜੇ ਅਗਲੇ ਪਿੰਡ ਆ ਉਹਨਾਂ ਦਾ ਜੀਣਾ ਦੁੱਭਰ ਹੋ ਜਾਏਗਾ, ਉਹਨਾਂ ਪਿੰਡਾਂ 'ਚ ਵੱਡੀ ਬਰਬਾਦੀ ਹੋਏਗੀ।
ਇਹਦੀ ਕੰਪਲੇਂਟ ਤੁਸੀਂ ਮਾਈਨਿੰਗ ਦੀ ਕੀਤੀ ਨਹੀਂ ਗਈ ਤੁਸੀਂ?
ਮਾਈਨਿੰਗ ਦੀਆਂ ਕੰਪਲੇਂਟਾਂ ਕਰਦਿਆਂ ਨੂੰ ਡੇਢ ਸਾਲ ਹੋ ਗਿਆ। ਸਾਡੇ ਇਸ ਹਲਕੇ ਦੀ ਜਿੰਨੀ ਟੀਮ ਆ ਸੁਖਬੀਰ ਸਿੰਘ ਵੀਰ ਦੀ ਅਗਵਾਈ ਵਿੱਚ, ਉਹਨੂੰ ਬੜੀਆਂ ਦਰਖਾਸਤਾਂ ਮਾਨਯੋਗ ਡੀਸੀ ਸਾਹਿਬ ਜਲੰਧਰ ਨੂੰ, ਜਿੰਨੇ ਜ਼ਿੰਮੇਵਾਰ ਵਿਭਾਗ ਆ, ਚਾਹੇ ਪੁਲਿਸ ਡਿਪਾਰਟਮੈਂਟ ਆ, ਮਾਈਨਿੰਗ ਡਿਪਾਰਟਮੈਂਟ ਨੂੰ ਦਿੱਤੀਆਂ, ਲੇਕਿਨ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਮਾਫੀਏ ਨੇ ਸਾਡੇ ਆਗੂਆਂ ਨੂੰ ਧਮਕੀਆਂ ਦਿੱਤੀਆਂ। ਅਸੀਂ ਅਪੀਲ ਕਰਦੇ ਸਰਕਾਰ ਨੂੰ, ਜਿਵੇਂ ਵਿਧਾਨ ਸਭਾ 'ਚ ਮੁੱਦਾ ਉੱਠਿਆ, ਸਰਕਾਰ ਜ਼ਿੰਮੇਵਾਰ ਲੋਕ, ਚਾਹੇ ਉਹ ਮਾਈਨਿੰਗ ਮਾਫੀਏ ਦੇ ਲੋਕ ਹੈ ਤੇ ਜਾਂ ਜਿੰਨੇ ਵਿਭਾਗ ਦੇ ਅਧਿਕਾਰੀ ਇਹਦੇ 'ਚ ਜ਼ਿੰਮੇਵਾਰ ਆ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਮਿਸਾਲੀ ਸਰਕਾਰ ਉਹਨਾਂ ਤੇ ਕਾਰਵਾਈ ਕਰੇ, ਉਹਨਾਂ ਉਹਨਾਂ ਨੂੰ ਚਾਰਜ ਸ਼ੀਟ ਕਰੇ, ਉਹਨਾਂ ਤੇ ਬਣਦੇ ਜੁਰਮਾਨੇ ਵਸੂਲੇ। ਜਿੰਨਾ ਅਰਬਾਂ ਰੁਪਏ ਦਾ ਨੁਕਸਾਨ ਨਾਲ ਦੀਆਂ ਜ਼ਮੀਨਾਂ ਦਾ ਹੋਇਆ, ਲੋਕਾਂ ਦੇ ਟਿਊਬਵੈੱਲ ਖਰਾਬ ਹੋ ਗਏ, ਨਾਲ ਦੀਆਂ ਜ਼ਮੀਨਾਂ ਹੜ੍ਹ ਰਹੀਆਂ, ਉਹਨਾਂ ਦੀ ਪ- ਕਾਰਵਾਈ ਸਰਕਾਰ ਬਣਦੇ ਜ਼ਿੰਮੇਵਾਰ ਅਫਸਰਾਂ ਤੋਂ ਕਰਾਵੇ ਤੇ ਉਹਨਾਂ ਨੂੰ ਜੇਲ੍ਹਾਂ 'ਚ ਡੱਕੇ, ਉਹਨਾਂ ਤੇ ਉਹਨਾਂ ਤੇ ਕਾਰਵਾਈ ਕਰੇ, ਨੌਕਰੀ ਤੋਂ ਉਹਨਾਂ ਨੂੰ ਫਾਰਗ ਕਰੇ, ਤਾਂ ਹੀ ਲੋਕਾਂ ਦਾ ਗੁੱਸਾ ਠੰਡਾ ਹੋ ਸਕਦਾ। ਮੁੱਖ ਮੰਤਰੀ ਸਾਹਿਬ ਨੂੰ ਸਾਡੀ ਅਪੀਲ ਹੈ, ਉਹ ਆਪਣੇ ਪ੍ਰਸ਼ਾਸਨ ਰਾਹੀਂ ਰਿਪੋਰਟ ਮੰਗਾਉਣ, ਬਜਾਏ ਆਪਣਾ ਕੀਮਤੀ ਸਮਾਂ ਬਰਬਾਦ ਕਰਨ, ਇਹਨੂੰ ਦੇਖਣ ਆਉਣ ਦੀ ਲੋੜ ਨਹੀਂ। ਸਾਰਾ ਪੰਜਾਬ ਮਾਫੀਏ ਨੇ ਇਸੇ ਤਰ੍ਹਾਂ ਪੱਟਿਆ ਪਿਆ, ਚਾਹੇ ਰੋਪੜ ਜ਼ਿਲ੍ਹਾ, ਚਾਹੇ ਮੋਹਾਲੀ ਜ਼ਿਲ੍ਹਾ, ਪੰਜਾਬ ਦੇ ਸਾਰੇ ਜ਼ਿਲ੍ਹੇ ਬਰਬਾਦ ਮਾਫੀਏ ਨੇ ਕੀਤੇ ਹੋਏ ਆ। ਸਰਕਾਰ ਉਹਦੇ ਤੇ ਆਪਣਾ ਰਾਜ ਧਰਮ ਨਿਭਾ ਕੇ ਸਾਰੇ ਜ਼ਿੰਮੇਵਾਰ ਗਰੋਹਾਂ ਤੇ ਜੇਕਰ ਬਣਦੀ ਕਾਰਵਾਈ ਨਹੀਂ ਕਰੀ ਤੇ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਆ ਉਹ ਖਰਾਬ ਹੋ ਜਾਣਗੇ ਤੇ ਵੱਡਾ ਨੁਕਸਾਨ ਪੰਜਾਬ ਦਾ ਹੋਏਗਾ।
ਜੇ ਇਸ ਵਾਰ ਵੀ ਸਰਕਾਰ ਤੁਹਾਡੀ ਆ ਕੋਈ ਕਾਰਵਾਈ ਇੱਥੇ ਨਹੀਂ ਕਰਦੀ ਆ ਤੇ ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਦੇਖੋ, ਸਾਡੇ ਕੋਲ ਕੋਈ ਸੰਵਿਧਾਨਕ ਤਾਕਤ ਨਹੀਂ, ਅਸੀਂ ਤਾਂ ਵਿਰੋਧ ਕਰ ਸਕਦੇ ਹਾਂ। ਅਸੀਂ ਸ਼ੰਭੂ ਬਾਰਡਰ ਦੇ ਉੱਤੇ ਪਿਛਲੇ ਸੱਤ ਸਾਲਾਂ ਸੱਤ ਮਹੀਨੇ ਤੋਂ ਅੰਦੋਲਨ ਲੜ ਰਹੇ ਹਾਂ। ਸਰਕਾਰ ਦਾ ਫਰਜ਼ ਹੁੰਦਾ ਲੋਕਾਂ ਦੀ ਆਵਾਜ਼ ਆਵਾਜ਼ ਸੁਣਨੀ, ਉਹਨਾਂ ਦੀ ਗੱਲ ਨੂੰ ਗੌਰ ਸੁਣ ਕੇ ਹੱਲ ਕਰਨਾ। ਤੇ ਪੰਜਾਬ ਦੇ ਲੋਕਾਂ ਤੋਂ ਅਪੀਲ ਕਰਦੇ ਹਾਂ, ਇਕੱਲੀ ਕਿਸਾਨੀ ਦਾ ਮਸਲਾ ਨਹੀਂ ਇਹ, ਪੰਜਾਬ ਨੂੰ ਜੇਕਰ ਬਚਾਉਣਾ ਹਰ ਤਰ੍ਹਾਂ ਦੇ ਮਾਫੀਏ ਤੋਂ, ਜੇ ਡਰੱਗ ਦਾ ਮਾਫੀਆ ਉਹਦੇ 'ਚ ਸਾਰੇ ਬੱਚੇ ਖਤਰੇ 'ਚ ਆ, ਚਾਹੇ ਉਹ ਕਿਸਾਨ ਦਾ ਬੱਚਾ, ਚਾਹੇ ਵਪਾਰੀ ਦਾ, ਚਾਹੇ ਦੁਕਾਨਦਾਰ ਦਾ, ਚਾਹੇ ਕਿਸੇ ਬਿਜ਼ਨਸਮੈਨ ਦਾ। ਜੇ ਕੋਈ ਗੈਂਗਸਟਰਵਾਦ ਆ, ਉਹ ਵੀ ਸਾਰੇ ਸ਼ਿਕਾਰ ਆ। ਇਹ ਸਾਰੇ ਵਰਤਾਰੇ ਨੂੰ ਠੱਲ੍ਹ ਪਾਉਣ ਲਈ ਸਾਰੇ ਪੰਜਾਬੀ ਜਿਹੜੇ ਆ, ਜੇਕਰ ਉਹ ਮੈਦਾਨ 'ਚ ਨਾ ਆਏ ਤੇ ਜਿਹੜਾ ਪੰਜਾਬ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਉਜਾੜੇ ਵੱਲ ਨੂੰ ਵਧ ਰਿਹਾ। ਸਰਕਾਰਾਂ ਨੂੰ ਆਪਾਂ ਮਜਬੂਰ ਕਰ ਦਈਏ, ਪੰਜਾਬ ਦੇ ਲੋਕ ਇੰਨਾ ਦਬਾਅ ਸਰਕਾਰ ਤੇ ਪੈ ਜਾਵੇ ਕਿ ਸਰਕਾਰ ਨੂੰ ਕਾਰਵਾਈ ਕਰਨੀ ਜ਼ਰੂਰੀ ਬਣ ਜਾਵੇ, ਤਾਂ ਹੀ ਇਹ ਵਰਤਾਰੇ ਨੂੰ ਠੱਲ੍ਹ ਪਾਈ ਜਾ ਸਕਦੀ ਆ। ਨਹੀਂ ਤਾਂ ਇਹਦੇ 'ਚ ਵੱਡੀ ਕਮਾਈ ਆ, ਅਰਬਾਂ ਖਰਬਾਂ ਦੀ ਕਮਾਈ ਆ, ਉਹ ਸਾਰੇ ਹੀ ਮਿਲ ਕੇ ਮਤਲਬ ਖਾ ਰਹੇ ਆ। ਵਿਧਾਨ ਸਭਾ 'ਚ ਗੂੰਜਣ ਦੇ ਬਾਵਜੂਦ ਇਹ ਮਸਲਾ ਕਿੰਨੇ ਦਿਨ ਬੀਤ ਹੋ ਗਏ, ਅਜੇ ਤੱਕ ਕਿਸੇ ਤੇ ਕਾਰਵਾਈ ਨਹੀਂ, ਕਿਸੇ ਅਫਸਰ ਤੇ ਕੋਈ ਕਾਰਵਾਈ ਨਹੀਂ, ਕਿਸੇ ਜ਼ਿੰਮੇਵਾਰ ਜਿਹੜੇ ਮਾਈਨਿੰਗ ਵਾਲੇ ਉਹਨਾਂ ਤੇ ਕਾਰਵਾਈ ਨਹੀਂ। ਕੱਲਾ ਬਿਆਨ ਦੇ ਕੇ ਸਰਕਾਰ ਸੁਰਖਰੂ ਨਹੀਂ ਹੋ ਸਕਦੀ ਜਿੰਨਾ ਚਿਰ ਮਿਸਾਲੀ ਕਾਰਵਾਈ ਸਰਕਾਰ ਨਹੀਂ ਕਰਦੀ।
ਭਾਈ, ਅੱਜ ਕੀ ਮੁੱਦਾ ਜਿਹੜਾ ਤੁਸੀਂ ਇੱਥੇ ਸਾਰੇ ਇਕੱਠੇ ਹੋਏ ਆ?
ਦੇਖੋ ਜੀ, ਜਿਹੜਾ ਮੁੱਦਾ ਹੈ ਇਹ ਸਾਡਾ ਸਾਡਾ ਮੁੱਦਾ ਨਹੀਂਗਾ, ਇਹ ਇਲਾਕੇ ਦਾ ਮੁੱਦਾ ਆ। ਅਸੀਂ ਡੇਢ ਸਾਲ ਤੋਂ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਰਹੇ ਹਾਂ। ਜੋ ਦਸ ਫੁੱਟ ਤੱਕ ਮਾਈਨਿੰਗ ਹੋਈ ਸੀ, ਅਸੀਂ ਉਦੋਂ ਬੇਨਤੀ ਕੀਤੀ ਸੀ ਵੀ ਦਸ ਫੁੱਟ ਤੱਕ ਇਹ ਜਿਹੜਾ ਮਤਲਬ ਤਿੰਨ ਫੁੱਟ ਤੱਕ ਮਾਈਨਿੰਗ ਹੋ ਸਕਦੀ ਆ। ਉਦੋਂ ਸਾਡੀ ਕਿਸੇ ਨੇ ਸਾਡੀ ਸੁਣਨ ਦੀ ਬਜਾਏ ਜਦੋਂ ਡੇਢ ਦੋ ਮਹੀਨੇ ਬਾਅਦ ਘੱਟੋ ਘੱਟ ਆਹ ਅੱਜ ਅੱਸੀ ਅੱਸੀ ਫੁੱਟ ਤੱਕ ਮਾਈਨਿੰਗ ਹੋ ਚੁੱਕੀ ਆ। ਪ੍ਰਸ਼ਾਸਨ ਨੂੰ ਬੇਨਤੀਆਂ ਕਰਨ ਦੇ ਬਾਵਜੂਦ ਸਾਡੀ ਸੁਣਵਾਈ ਨਹੀਂ ਹੋ ਰਹੀ, ਸਾਡੇ ਤੇ ਉਲਟ ਪਰਚੇ ਹੋ ਰਹੇ ਆ ਤੇ ਜਿਹੜੇ ਇਹ ਠੇਕੇਦਾਰ ਆ ਦਿਨੋਂ ਦਿਨ ਤਕੜੇ ਹੋ ਰਹੇ ਆ, ਕਿਉਂਕਿ ਇਹ ਸਾਰਾ ਪ੍ਰਸ਼ਾਸਨ ਸਰਕਾਰ ਦਾ ਹੱਥ ਆ। ਸਰਕਾਰ ਤੋਂ ਬਿਨਾਂ ਇੱਥੇ ਪੱਤਾ ਨਹੀਂ ਹਿੱਲ ਸਕਦਾ। ਪਰ ਇਹਨਾਂ ਤੇ ਕਾਰਵਾਈ ਹੋਣ ਦੀ ਬਜਾਏ ਉਲਟਾ ਜਿਹੜੇ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਰਹੇ ਆ ਵੀ ਇਹ ਕੰਮ ਗਲਤ ਹੋ ਰਿਹਾ, ਉਹਨਾਂ ਨੂੰ ਧਮਕੀਆਂ ਆ ਰਹੀਆਂ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਸਾਡੇ ਇਲਾਕੇ ਨੂੰ ਬਚਾਏ, ਅਸੀਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਬਰਬਾਦੀ ਹੋ ਰਹੀ ਇਹਨੂੰ ਬਚਾ ਲਓ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੇ ਆਪਾਂ ਨੂੰ ਮਾਫ ਨਹੀਂ ਕਰਨਾ।